ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਇੱਕ ਰੋਟਾਵੇਟਰ ਸੇਲ ਕਰਨ ਲੱਗੇ ਹੋਰ ਸੱਤ ਫੁੱਟਾ ਗਰਵਾਜ ਵਾਲਿਆਂ ਦਾ। ਤੇ ਇਹ ਆਪਣੇ ਬਾਈ ਇੱਧਰ ਚੱਲਿਆ ਆਪਣੇ ਨੂਰਪੁਰ ਬੇਦੀ ਏਰੀਆ ਦੇ ਵਿੱਚ, ਤੇ ਵੀਰ ਨਾਲ ਹੀ ਆਏ ਹੋਏ ਆ। ਪੰਜ ਸੌ ਪਝੱਤਰ ਟਰੈਕਟਰ ਆ ਬਾਈ ਇਹਨਾਂ ਕੋਲ। ਤੇ ਤੁਹਾਨੂੰ ਪਤਾ ਇੱਧਰ ਬਾਈ ਜਿੰਨਾ ਵੀ ਏਰੀਆ ਸਾਰਾ ਨੂਰਪੁਰ ਵਾਲਾ, ਇੱਧਰ ਜ਼ਿਆਦਾਤਰ ਬੂਟਿਆਂ ਦੀ ਖੇਤੀ ਕੀਤੀ ਜਾਂਦੀ ਆ। ਤੇ ਜ਼ਿਆਦਾਤਰ ਜਿਹਨਾਂ ਕੋਲ ਬੜੇ ਟਰੈਕਟਰ ਵੀ ਆਪਾਂ ਨੇ ਦੇਖਿਆ ਸੱਠ ਪਾਵਰ ਵਾਲੇ, ਉਹ ਵੀ ਸੱਤ ਫੁੱਟਾ ਹੀ ਲੈ ਕੇ ਜਾਂਦੇ ਨੇ। ਥੋੜ੍ਹਾ ਜਿਹਾ ਪਿੱਛੇ ਵੀ ਇੱਕ ਦੋ ਦਿੱਤੇ ਆਪਾਂ ਨੇ, ਬਹੁਤ ਜ਼ੋਰ ਲਾਇਆ ਵੀ ਅੱਠ ਫੁੱਟਾ ਲੈ ਜਾਓ ਬੜਾ ਟਰੈਕਟਰ ਆ, ਪਰ ਕਹਿੰਦੇ ਨਹੀਂ ਬਾਈ ਸੱਤ ਫੁੱਟਾ ਹੀ ਲੈ ਕੇ ਆਉਣਾ, ਕਿਉਂਕਿ ਬੂਟਿਆਂ ਦੇ ਵਿੱਚ ਬਾਈ ਫਿਰ ਪਿੱਛੇ ਦੇਖਣ ਦੀ ਇੰਨੀ ਲੋੜ ਨਹੀਂ ਪੈਂਦੀ, ਬਰਾਬਰ ਜੇ ਚੱਲੀ ਜਾਂਦਾ ਇਹ। ਬਾਕੀ ਪੰਜ ਸੌ ਪਝੱਤਰ ਨਾਲ ਸੱਤ ਫੁੱਟਾ ਜ਼ਿਆਦਾ ਬੈਸਟ ਰਹਿੰਦਾ ਜੀ। ਠੀਕ ਹੈ ਜੀ। ਬਾਕੀ ਵੀਰ ਨਾਲ ਥੋੜ੍ਹੀ ਗੱਲ, ਆਜੋ ਵੀਰੇ ਮਾੜਾ ਜਿਹਾ। ਹੋਰ ਵੀਰੇ ਠੀਕ ਹੋ ਜੀ?
ਸਤਿ ਸ਼੍ਰੀ ਵਧੀਆ ਬਾਈ, ਤੁਸੀਂ ਸੁਣਾਓ ਵੀਰ ਜੀ।
ਤੇ ਪਹਿਲਾਂ ਬਾਈ ਉਹਨਾਂ ਨੂੰ ਪੁੱਛਦੇ ਆਂ ਵੀ ਕਿਵੇਂ ਮਨ ਬਣਿਆ ਬਾਈ ਰੋਟਾਵੇਟਰ ਲੈਣ ਦਾ। ਤੇ ਵੀਰ ਜੀ ਕਦੋਂ ਦੇਖਿਆ ਸੀ ਕਿ ਕਿਸੇ ਨੇ ਤੁਹਾਨੂੰ ਦੱਸਿਆ ਸੀ ਰੋਟਾਵੇਟਰ?
ਬਾਈ ਆਪਾਂ ਨਾ ਆਪਣੇ ਰਿਸ਼ਤੇਦਾਰ ਕੋਲ ਆਏ ਇਹਦੇ ਨਾਲ ਦਾ ਗੁਰਬਾਜ ਦਾ, ਅਤੇ ਆਪਾਂ ਉਹਨਾਂ ਨੂੰ ਇੱਕ ਦੋ ਵਾਰੀ ਪੁੱਛਿਆ ਲੈਣ ਦੇ ਪਹਿਲਾਂ ਜਦੋਂ ਆਪਣਾ ਮਨ ਬਣਦਾ ਸੀ, ਅਤੇ ਉਹ ਕਹਿੰਦੇ ਸਭ ਤੋਂ ਬੈਸਟ ਗੁਰਬਾਜ ਵਾਲਿਆਂ ਦਾ ਹੈ, ਅਤੇ ਗੁਰਬਾਜ ਵਾਲਾ ਲਓ ਅਤੇ ਇਹਦਾ ਰਿਜ਼ਲਟ ਵੀ ਸਹੀ ਹੈ ਅਤੇ ਹੋਰ ਵੀ ਸਹੀ ਅਤੇ ਹੋਰ ਵਾਹ ਵਾਹੀ ਨੂੰ ਵੀ ਵਧੀਆ ਹੈ।
ਅੱਛਾ ਜੀ, ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਂ ਫਿਰ ਇਸ ਕਰਕੇ ਆਪਣਾ ਮਨ ਗੁਰਬਾਜ ਵਾਲਿਆਂ ਦਾ ਲੈਣ ਨੂੰ ਬਣਿਆ।
ਠੀਕ ਹੈ ਜੀ ਗੱਲ, ਠੀਕ ਹੈ ਜੀ।
ਤਾਂ ਸੋ ਅੱਜ ਆਪਾਂ ਗੁਰਬਾਜ ਵਾਲਿਆਂ ਦਾ ਲੈ ਕੇ ਜਾ ਰਹੇ।
ਮੈਂ ਤੁਹਾਡੇ ਇੱਧਰ ਹੀ ਰਿਸ਼ਤੇਦਾਰ ਆਪਣੇ ਬੇਲੇ ਬਰਾਮਪੁਰ ਵੱਲੇ।
ਨਹੀਂ ਨਹੀਂ ਵੀਰ, ਆਪਣੇ ਨੂਰਪੁਰ ਬੇਦੀ ਵਾਲੀ ਸਾਈਡ ਹੈ।
ਅੱਛਾ ਅੱਛਾ, ਉੱਧਰ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਬਾਈ ਬਾਈ ਦੇ ਪਹਿਲਾਂ ਰਿਸ਼ਤੇਦਾਰ ਕੋਲ ਸੀਗਾ ਚੱਲਦਾ, ਉਹਨਾਂ ਨੇ ਹੀ ਰਾਏ ਦਿੱਤੀ ਵੀ ਤੁਸੀਂ ਗੁਰਬਾਜ ਦਾ ਲੈ ਲਓ। ਤੇ ਬਾਕੀ ਠੀਕ ਆ ਬਈ, ਰੇਟ ਪੱਖੋਂ ਵੀ ਸਾਰੇ ਪੱਖ ਤੋਂ ਠੀਕ ਆ।
ਬਹੁਤ ਹੀ ਵਧੀਆ ਬਾਈ, ਬਹੁਤ ਹੀ ਵਧੀਆ ਕੰਮ ਹੈ ਇਹਨਾਂ ਭਰਾਵਾਂ ਦਾ।
ਤੇ ਹਾਂਜੀ,
ਇੱਕ ਵਾਰ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਸੋ ਇੱਕ ਵਾਰੀ ਗੁਰਬਾਜ ਵਾਲੇ ਰੂਟਾਵੇਟਰ ਦਾ ਇੱਕ ਵਾਰੀ ਰਿਜ਼ਲਟ ਦੇਖੋ।
ਬਿਲਕੁਲ ਜੀ, ਬਿਲਕੁਲ।
ਸੋ ਸਾਰੇ ਵੀਰਾਂ ਦਾ ਧੰਨਵਾਦ ਹੈ, ਬਹੁਤ ਹੀ ਵਧੀਆ ਲੱਗਿਆ ਆਪਾਂ ਨੂੰ ਰੂਟਾਵੇਟਰ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਧੰਨਵਾਦ ਬਾਈ, ਬਹੁਤ ਵਧੀਆ।
ਹੋਰ ਫੇਰ ਕਦੇ ਹੋਰ ਆ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ।
ਜ਼ਰੂਰ ਬਾਈ ਜ਼ਰੂਰ।
ਬਾਕੀ ਬਾਈ ਆਪਣੇ ਜਿੰਨੇ ਵੀ ਆਪਾਂ ਕਿਸੇ ਦਿਨ ਨਾ ਚੱਲਦੇ, ਜਿੰਨੇ ਆਪਾਂ ਦਿੱਤੇ ਨੇ ਰੂਟਾਵੇਟਰ, ਕਿਸੇ ਦਿਨ ਚੱਲਦਿਆਂ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਚੱਲਦੇ ਨੇ।
ਠੀਕ ਹੈ ਵੀਰੇ।
ਤੇ ਬਹੁਤ ਵਧੀਆ, ਜਿਹੜੇ ਬਹੁਤ ਬੰਦੇ ਜਿਹੜੇ ਕੋਲ ਸੱਤ ਫੁੱਟੇ ਲੈਣ ਨੂੰ ਕਹਿੰਦੇ, ਉਹਨਾਂ ਨੂੰ ਅੱਠ ਫੁੱਟੇ ਦਿੱਤੇ ਆ। ਪੰਜ ਸੌ ਪਝੱਤਰ ਨਾਲ ਪੂਰੇ ਅੰਡਰ ਲੋਡ ਚੱਲਦੇ ਆ। ਚੁਰੰਜਾ ਬਲੇਡ ਆਉਂਦੇ ਨੇ ਇਹਦੇ ਵਿੱਚ, ਠੀਕ ਹੈ ਜੀ। ਮਾਡਲ ਇਹ 'ਚ ਦੋ ਆਉਂਦੇ ਨੇ, ਫਿਲਹਾਲ ਆਪਾਂ ਨੇ ਜ਼ਿਆਦਾਤਰ ਟੌਪ ਮਾਡਲ ਸੇਲ ਕੀਤੇ ਨੇ ਜੀ। ਅੱਜ ਆਪਾਂ ਤੁਹਾਨੂੰ ਦੱਸ ਦਈਏ ਕੀ ਫਰਕ ਰਹਿੰਦਾ। ਟੌਪ ਮਾਡਲ ਦੇ ਵਿੱਚ ਬਾਈ ਸਿੰਗਲ ਡਿਸਕ ਮਿਲਦੀ ਆ ਤੇ ਜਿਹੜੀ ਘੋੜੀ ਆ ਇਹ ਥੋੜ੍ਹੀ ਛੋਟੀ ਮਿਲ ਜਾਂਦੀ ਆ, ਠੀਕ ਹੈ ਜੀ। ਬਾਕੀ ਤਾਂ ਤਕਰੀਬਨ ਸਾਰਾ ਸੇਮ ਹੀ ਆ। ਬਲੇਡ ਇਹਦੇ 'ਚ ਚੁਰੰਜਾ ਬਲੇਡ ਆਉਂਦੇ ਨੇ, ਅੱਠ ਫੁੱਟ 'ਚ ਸੱਠ ਬਲੇਡ ਆਉਂਦੇ ਨੇ, ਠੀਕ ਹੈ ਜੀ। ਤੇ ਬਾਕੀ ਬਾਈ ਟਰੈਕਟਰ ਤੁਹਾਨੂੰ ਪਤਾ ਪੰਜ ਸੌ ਪਝੱਤਰ ਪੂਰਾ ਇੱਧਰ ਸਾਡੇ ਏਰੀਏ 'ਚ ਪੂਰੀ ਗਾਹਕੀ ਆ ਟਰੈਕਟਰ ਦੀ ਇਹਦੀ, ਠੀਕ ਹੈ ਜੀ। ਤੇ ਬਾਕੀ ਇੱਕ ਆਪਾਂ ਨੇ ਸੁਪਰ ਸੀਡਰ ਵੀ ਦੇਣਾ ਜੀ,
ਮੈਂ ਤਾਂ ਖੁੱਲ੍ਹੇ ਤਾਂ ਹੈ ਨਹੀਂ ਹੁਣ
ਕੁਝ ਦਿਨ ਬਾਅਦ ਆਏ ਮੇਰੇ।
ਹੈਂ।
ਤੇ ਸੱਤ ਫੁੱਟਾ ਦੇਣਾ ਆਪਾਂ ਨੇ। ਲੋ ਜੀ ਬਾਈ ਦੇਖੋ, ਬਿਲਕੁਲ ਸਾਇਲੈਂਟ ਚੱਲ ਰਿਹਾ, ਪੂਰਾ ਵਾਈਬ੍ਰੇਸ਼ਨ ਨਹੀਂ ਹੈਗੀ। ਬਾਕੀ ਤਾਂ ਅਸਲ 'ਚ ਚੱਲਦਿਆਂ ਦਾ ਹੀ ਪਤਾ ਲੱਗਣਾ ਖੇਤ ਵਿੱਚ।
ਲੋ ਬਾਈ ਜੱਟ ਲਾਈਫ ਬਾਈ, ਟਰੈਕਟਰ ਬਾਈ ਨੇ ਖਾਸਾ ਚਲਾਇਆ ਵਾ, ਦੇਖਣ ਨੂੰ ਲੱਗਦਾ ਇਹ ਪੂਰਾ ਐਨ ਟਰੈਕਟਰ ਚੱਲਦਾ ਠੋਕ ਵਜਾ ਕੇ। ਚਲੋ ਜੀ ਮਿੱਤਰੋ, ਮੌਸਮ ਹੋ ਗਿਆ ਅੱਜ ਬਹੁਤ ਵਧੀਆ ਜੀ, ਮੀਂਹ ਪੈ ਗਿਆ ਬਾਈ, ਅੱਧਾ ਘੰਟਾ ਪਿਆ ਪੂਰੇ ਜ਼ੋਰ ਨਾਲ। ਆਹ ਧਾਨ ਜਮਾਂ ਸੁੱਕੇ ਪਏ ਤੇ ਪਾਣੀ ਖੜਾ ਤੇ ਇਹਨਾਂ ਵਿੱਚ, ਤੇ ਧਰਤੀ ਇੰਨੀ ਭੁੱਖੀ ਦੀ ਬਾਈ, ਵੀਹ ਮਿੰਟ ਪਹਿਲਾਂ ਪੂਰਾ ਪਾਣੀ ਖੜਾ ਦਾ ਖੇਤਾਂ 'ਚ, ਦੇਖ ਲਓ ਸਾਰਾ ਪਾਣੀ ਪੀ ਗਈ। ਗਰਮੀ ਬਹੁਤ ਜ਼ਿਆਦਾ ਤੀ ਬਾਈ ਤਿੰਨ ਚਾਰ ਦਿਨ ਤੋਂ, ਇਹ ਬਹੁਤ ਲੋੜ ਸੀ ਮੀਂਹ ਦੀ ਇਹਦੀ। ਆਪਾਂ ਤਾਂ ਚਲੋ ਫੇਰ ਸੌ ਸਾਧਨ ਆਪਣੇ ਕੋਲ, ਏਸੀ 'ਚ ਬਹਿ ਜਾਂਦੇ, ਪੱਖੇ ਥੱਲੇ ਬਹਿ ਜਾਂਦੇ, ਜਾਨਵਰਾਂ ਦਾ ਬਹੁਤ ਬੁਰਾ ਹਾਲ ਤਾ। ਹੁਣ ਵੀ ਬੱਦਲ ਪੂਰਾ ਖੜਾ ਏ, ਮੀਂਹ ਪੈ ਸਕਦਾ ਫਿਰ ਵੀ। ਤੇ ਬਾਜਰਾ ਆਪਣਾ ਗੰਨਾ ਬਾਈ ਸਾਰੀਆਂ ਚੀਜ਼ਾਂ ਪਾਣੀ ਮੰਗਦੀਆਂ ਤੀਆਂ। ਆਹ ਧਾਨ ਬਾਈ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਤਾਂ ਲੱਗੇ ਹੋਏ ਐਨ ਡੱਕੇ ਖੜੇ ਹੋਏ ਆ ਇਹ। ਲੋ ਜੀ, ਤੇ ਬਾਕੀ ਇੱਕ ਦੋ ਆਪਣੇ ਕੋਲ ਟਰੈਕਟਰ ਆਇਆ ਬਾਈ ਸੈਕਿੰਡ ਹੈਂਡ, ਇੱਕ ਚਾਰ ਸੌ ਪਝੱਤਰ ਆਇਆ ਪੁਰਾਣਾ, ਤੇ ਇੱਕ ਟਰੈਕਟਰ ਆਇਆ ਫਾਰਮ ਟਰੈਕ, ਇਹਦੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਬਣਾ ਕੇ, ਕਿਹੜਾ ਕਿਹੜਾ ਮਾਡਲ ਹੈ। ਫਾਰਮ ਟਰੈਕ ਦੋ ਹਜ਼ਾਰ ਦੋ ਮਾਡਲ ਹੈ ਜੀ। ਠੀਕ ਹੈ ਜੀ। ਫੌਜੀ ਸਾਹਿਬ ਜਾ ਰਹੇ ਖੇਤਾਂ ਵੱਲ ਨੂੰ। ਹੋਰ ਫੌਜੀ ਸਾਹਿਬ,
ਵਧੀਆ ਜੀ ਵਧੀਆ। ਆ ਚੱਲੀਏ ਜੱਗੂ, ਤੈਨੂੰ ਦਿਖਾ ਲਿਆ ਮੈਂ।
ਮੀਂਹ ਮੀਂਹ ਪਵਾਤਾ ਬਾਈ ਹੈਂ?
ਹਾਂ ਯਾਰ, ਉਹ ਪਾਣੀ ਮੋਟਰ ਚੱਲਦੀ ਆ, ਪਾਣੀ ਛੱਡਿਆ ਦਾ।
ਅੱਛਾ
ਆ ਜਾ ਚੱਲੀਏ, ਮਾਰੇ ਗੇੜਾ।
ਠੀਕ ਆ। ਮਾ ਮੈਂ ਵੀ ਵੀਰੇ, ਮੈਂ ਵੀ ਹੁਣੀ ਆਇਆ ਹੈਂ, ਮੈਂ ਟੋਕਾ ਟੁੱਕ ਦੇਵਾਂ, ਮੈਂ ਕਿਹਾ ਚੱਲ ਥੋੜ੍ਹਾ ਹੈਂ।
ਆਉਣਾ ਜਾਣੀ ਕਰਨਾ ਆਪਾਂ ਇਹਦਾ। ਮੈਂ ਤੈਨੂੰ ਦਿਖਾਵਾਂ ਖੇਤ, ਨਾਲੇ ਸਾਲਾ ਇੱਕ ਕਰਿਆ ਵਾ, ਦੇਖ ਆਈਏ ਖੇਤ ਇਹ ਇੱਕ ਬਣਾਇਆ।
ਤੇ ਲਾਉਂਗਾ ਝੋਨਾ ਫਿਰ, ਕੱਦੂ ਨਹੀਂ ਕਰਨਾ?
ਲਾਉਣਾ ਵੀਰੇ, ਕੱਦੂ ਨਹੀਂ ਕਰਨਾ ਐਤਕੀ ਯਾਰ, ਐਤਕੀ ਜੱਗੂ ਬਿਨਾਂ ਕੱਦੂ ਦੇ।
ਹਾਂ, ਬਿਨਾਂ ਕੱਦੂ ਦੇ ਹੈਂ।
ਹਾਂ, ਐਤਕੀ ਉੱਥੇ ਕਰਨਾ ਜਿੱਥੇ ਆਪਣਾ ਜਨਰੇਟਰ ਚੱਲਣਾ, ਉੱਥੇ ਕਰ ਦਾਂਗੇ, ਬਾਕੀ ਇੱਕ ਨਹੀਂ ਚਲਾ ਦੇਣਾ।
ਅੱਛਾ ਠੀਕ ਆ, ਠੀਕ ਆ।
ਲੋਟ ਆ ਯਾਰ ਕੰਮ ਜੱਗੂ, ਨਹੀਂ ਡੌਲਾਂ ਵਾਲੇ
ਕੰਮ ਲੋਟ ਆ ਬਾਈ, ਕਿਹੜੇ ਪਾਣੀ ਫਰੀ ਦਾ ਹੈ।
ਜੱਗੂ, ਉਹਦੀ ਗੱਲ ਨਹੀਂ, ਫਰੀ ਦਾ ਪਾਣੀ ਨਹੀਂ ਤੇਰਾ।
ਹਾਂ ਹਾਂ,
ਦੋ ਦਿਨ ਖੇਤ ਪਾਣੀ ਪੀਂਦਾ ਵੀਰ, ਤੀਏ ਦਿਨ ਮੈਨੂੰ ਦੱਸ ਦੇ ਜੇ ਪਾਣੀ ਸੁੱਕਦਾ। ਤੂੰ ਆਪ ਵੀ ਤਾਂ ਯਾਰ ਆਪਾਂ ਪਾਣੀ ਲਾਉਂਦੇ ਹੋ, ਜੇ ਦੋ ਵਜੇ ਤੇ ਪਾਣੀ ਤੇਰਾ ਪੀਂਦਾ ਖੇਤ ਯਾਰ।
ਅੱਛਾ, ਉਹ ਚੱਲ ਉਹ ਤਾਂ ਹੈ,
ਜੇ ਮੀਂਹ ਕੱਦਵੇਂ ਪੈ ਜਾਵੇ, ਪਾਣੀ ਨਹੀਂ ਸੁੱਕਦਾ ਯਾਰ। ਗੱਲ ਤਾਂ ਉੱਥੇ ਹੀ ਆ ਜਾਂਦੀ ਯਾਰ, ਲੇਲੀ ਤਾਂ ਉਹ ਸੈੱਟ ਜਦ ਉੱਥੇ ਹੀ ਹੋ ਜਾਂਦਾ ਉਹ।
ਆਹੋ ਬਿਲਕੁਲ ਖੇਤ ਸੈੱਟ ਹੋ ਜਾਂਦਾ ਜਦ ਪਾਣੀ ਪੰਜ ਛੇ ਦਿਨ ਖੜਦਾ ਖੇਤ, ਆਟੋਮੈਟਿਕਲੀ ਮਿੱਟੀ ਸੈੱਟ ਹੋ ਜਾਂਦੀ ਆ।
ਹਾਂ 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 ਯਾਰ, ਹੁਣ ਆਪਾਂ ਤਾਂ ਹੁਣ ਇਸ ਵਿੱਚ ਲੱਗੇ ਲਾਉਣ,
ਇੱਕ ਗੱਲ ਹੋਰ ਦੇਖੀ, ਜੀਰੀ ਬੂਝਾ ਵੱਧ ਮਾਰਦੀ ਆ।
ਵੱਧ ਮਾਰਦੀ ਯਾਰ। ਇੱਕ ਰੇਹ ਪਾਉਣਾ ਸੌਖਾ ਯਾਰ, ਨਹੀਂ ਤਾਂ ਬੱਸ ਕਰਾ ਦਿੰਦਾ ਯਾਰ ਖੇਤ।
ਹੂੰ, ਰੇਹ ਪਾਉਣਾ ਸੌਖਾ, ਤੁਰ ਨਹੀਂ ਹੁੰਦਾ।
ਹੁਣ ਨਿੰਦਰ ਬਾਈ ਨੇ ਪਿਛਲੀ ਵਾਰੀ ਪੰਦਰਾਂ ਸੋਲਾਂ ਕਿੱਲੇ ਲਾਏ ਤੇ ਸਿੰਮੇ ਨੇ ਵੀ ਲਾਏ ਤੇ ਉਹ ਲੋਟ ਰਿਹਾ ਯਾਰ, ਵਧੀਆ ਰਿਹਾ।
ਹੂੰ ਹੂੰ, ਵਧੀਆ ਵਧੀਆ ਰਿਹਾ ਕੰਮ। ਹੂੰ, ਫਰਕ ਤਾਂ ਕੁਛ ਨਹੀਂ, ਇਹਦਾ ਇੱਕ ਬਾਪਾ ਨੇ ਊਂ ਬਣਾਇਆ ਬਾਈ।
ਹੋਰ ਤਾਂ ਆਉਂਦਾ ਜੀ। ਹਾਂ ਹਾਂ ਯਾਰ, ਅਸਲ ਵਿੱਚ ਦੇਖੋ ਗੱਲ ਪਤਾ ਕਿਆ, ਆਪਾਂ ਕੱਦੂ ਕਰਦੇ ਵੀ ਲੰਬਾ ਟਾਈਮ ਹੁੰਦਾ, ਇੱਕ ਡੌਲਾਂ ਵਾਲੇ ਪਰ ਡੌਲਾਂ ਟੁੱਟਦੀਆਂ ਟੁੱਟਦੀਆਂ ਜਾਂ ਪਾਣੀ ਚੱਲਦਾ ਟਰੈਕਟਰ 'ਚ ਯਾਰ।
ਚੱਲ ਜਿੱਥੇ ਆਪਣਾ ਪਾਣੀ ਦਾ ਸਾਧਨ ਨਹੀਂ ਹੈਗਾ ਉੱਥੇ ਕਰ ਦੇਵੇ। ਹਾਂ, ਟੁੱਟਦੇ, ਸਹੀ ਗੱਲ ਆ। ਹੂੰ, ਬਿਲਕੁਲ ਬਿਲਕੁਲ
ਠੀਕ ਆ, ਇਹਨਾਂ ਨਾਲ ਥੋੜ੍ਹਾ ਜਿਹਾ ਫਾਇਦਾ ਤਾਂ ਹੈਗਾ।
ਬਿਲਕੁਲ।
ਬਾਕੀ ਹੋਰ ਤੂੰ ਸੁਣਾ ਕਿਆ ਬਣਾਉਣਾ?
ਬਸ ਬਾਈ ਕਿਆ ਬਣਾਉਣਾ,
ਹੂੰ
ਮੀਂਹ ਪੈ ਗਿਆ ਤੇਰੇ ਸਾਹਮਣੇ, ਮੌਸਮ ਫੇਰ ਹੋਇਆ ਵਾ ਮੀਂਹ ਵਾਲਾ। ਹੁਣ ਸਾਰਾ ਪਾਣੀ ਐਨ ਖੇਤ ਪੂਰਾ ਖੜਾ ਤਾਂ ਪੀ ਗਿਆ ਸਾਰਾ।
ਗੱਲ ਮੈਂ ਯਾਰ ਤੁਹਾਨੂੰ ਦੱਸਦਾ ਵੀ ਮੈਂ ਮੋਟਰ ਚਲਾਈ ਤੀ ਸਵੇਰੇ ਜੱਗੂ ਖੇਤ 'ਚ, ਦੋ ਕਿੱਲੇ 'ਚ ਆਪਾਂ ਨੇ ਮੋਟਰ ਚਲਾਈ, ਮੈਂ ਕਹਿੰਦਾ ਘ- ਅੱਧਾ ਘੰਟਾ ਚੱਲੀ ਆ।
ਹੂੰ ਹੂੰ, ਹਾਂ,
ਉਹਦੇ ਬਾਅਦ ਮੀਂਹ ਪਿਆ ਤਿੰਨ ਵਜੇ, ਹੈਪੀ ਕਹਿੰਦਾ ਆ ਕੇ ਦੇਖ ਖੇਤ 'ਚ, ਮੈਂ ਦੇਖਿਆ ਪਾਣੀ ਆਇਆ ਸਾਰੇ ਖੇਤ 'ਚ ਪੱਧਰਾ ਪੱਧਰਾ ਫਿਰ ਗਿਆ, ਬਹੁਤ ਜ਼ੋਰ ਨਾਲ ਪਿਆ, ਤਸੱਲੀ ਕਰਾ ਦਿੱਤੀ।
ਮੀਂਹ ਅੱਧਾ ਘੰਟਾ ਪਿਆ ਪਿਆ ਜ਼ੋਰ ਨਾਲ। ਹੂੰ,
ਫਿਰ ਮੈਂ ਕਿਹਾ ਦੇਖਿਆ ਮੈਂ ਮੋਟਰ ਚੱਲਦੀ ਆ, ਲਾਈਟ ਗਈ, ਮੈਂ ਕਹਿੰਦਾ
ਲਾਈਟ ਲੰਘ ਗਈ ਬਾਈ। ਬਾ ਹੋ ਗਈ ਬੰਦ ਤੇਰੀ ਮੋਟਰ।
ਆਟੋਮੈਟਿਕ ਜ਼ਿਆਦਾ ਦੇਖਣਾ।
ਤੇ ਚੱਲ ਠੀਕ ਆ ਫੌਜੀ ਬਾਈ, ਧੰਨਵਾਦ ਤੇਰਾ।
ਓਕੇ ਵੀਰ।
ਠੀਕ ਆ ਮਿੱਤਰੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕਨੈਕਟ ਕਰਿਆ ਕਰੋ। ਖਾਦਾ ਬਾਈ।
ਨਾ ਨਾ, ਵਧੀਆ ਗੱਲ ਆ ਵੀਰ, ਮੈਂ ਤਾਂ ਤੈਨੂੰ ਦੇਖ ਕੇ ਆ ਗਿਆ।
ਪਿੰਡ ਵਾਲੇ ਬਾਈ ਮੈਨੂੰ ਟੀਚਰਾਂ ਕਰਦੇ ਮਿਲੇ ਆੜੀ ਸਾਰੇ। ਕਰ ਲਓ ਬਾਈ, ਕੋਈ ਗੱਲ ਨਹੀਂ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ YouTube channel ਨੂੰ ਕਰਿਓ ਸਬਸਕ੍ਰਾਈਬ। ਮੈਂ ਧੰਨਵਾਦ ਸਾਰਿਆਂ ਦਾ ਜੀ।